ਹੁਣ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਪਵਿੱਤਰ ਜਿਹੜੇ ਬੋਲ ਆ, ਇੱਕ ਜਿਹੜੀਆਂ ਸਾਡੇ ਅੰਦਰ ਜਿਹੜੀਆਂ ਪ੍ਰਚਲਿਤ ਗੱਲਾਂ ਨੇ, ਫੈਲਾਈਆਂ ਗਈਆਂ ਗੱਲਾਂ ਨੇ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਪੜ੍ਹਦੇ ਹਾਂ ਤੇ ਸਿੱਖ ਨੂੰ ਇਹ ਹੁਕਮ ਆ, ਸਭ ਸੇ ਉੱਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਬਦੋ ਨਾ ਸਗਲੀ ਛਾਰ। ਗੁਰਬਾਣੀ ਦਾ ਜਿਹੜਾ ਸਿਧਾਂਤ ਆ, ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਜਿਹੜੀ, ਉਹ ਸਭ ਤੋਂ ਉੱਪਰ ਆ। ਬਾਕੀ ਗੱਲਾਂ ਉਹੀ ਮੰਨਣਯੋਗ ਨੇ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਵਿਚਾਰਧਾਰਾ ਦੇ ਅਨੁਕੂਲ ਨੇ। ਹੁਣ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਪੱਥਰ ਪੂਜਾ ਬਾਰੇ ਪੜਾਂਗੇ, ਹੁਣ ਦੇਖੋ ਇਹ ਤਾਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਵਸਦਾ ਜਿਹੜਾ ਸਿੱਖ ਆ, ਉਹ ਤਾਂ ਇਹ ਗੱਲ ਮੰਨਦਾ ਹੀ ਆ ਨਾ ਵੀ ਆ ਜਿਹੜਾ ਰੂਹਾਨੀ ਗਿਆਨ ਆ, ਜਿਹੜੀ ਧੁਰ ਕੀ ਬਾਣੀ ਆ, ਜਿਹੜੀ ਵਾਹ ਵਾਹ ਬਾਣੀ ਨਿਰੰਕਾਰ ਆ, ਉਹ ਤਾਂ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹੁਣ ਇਸ ਬਾਣੀ ਦਾ ਜਿਹੜਾ ਗਿਆਨ ਆ, ਇਹ ਰੂਹਾਨੀ ਸੱਚ ਆ। ਹੁਣ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜਾਂਗੇ ਤਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਆ, ਗੁਰੂ ਅਰਜਨ ਸਾਹਿਬ ਦੇ ਬੋਲ ਆ, ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਅਜਾਈ ਜਾਏ। ਅਜਾਈ ਦਾ ਅਰਥ ਹੁੰਦਾ ਵਿਅਰਥ, ਕਿਸੇ ਕੰਮ ਨਹੀਂ। ਜਿਹੜਾ ਮਨੁੱਖ ਪੱਥਰ ਨੂੰ ਪੂਜਦਾ, ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਅਜਾਈ ਜਾਏ। ਹੁਣ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦਾ ਦਾਅਵਾ ਕਰਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦਾ, ਉਹਦੇ ਲਈ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਤੂੰ ਜੇ ਸਿੱਖੀ ਸਿਧਾਂਤਾਂ ਨੂੰ ਮੰਨਣਾ ਤੇ ਤੈਨੂੰ ਪੱਥਰ ਪੂਜਾ ਛੱਡਣੀ ਪਏਗੀ, ਕਿਉਂਕਿ ਪੱਥਰ ਦੀ ਪੂਜਾ ਵਿਅਰਥ ਆ। ਜਿਹੜਾ ਪੱਥਰ ਦੀ ਪੂਜਾ ਕਰਦਾ, ਤਿਸ ਕੀ ਘਾਲ, ਉਹਦੀ ਘਾਲਣਾ, ਉਹਦੀ ਖੇਚਲ ਅਜਾਈ ਜਾਏ, ਵਿਅਰਥ ਜਾਂਦੀ ਆ। ਇਹ ਹੁਣ ਗੁਰੂ ਗ੍ਰੰਥ ਸਾਹਿਬ ਦਾ ਬੋਲ ਆ, ਗੁਰੂ ਅਰਜਨ ਪਾਤਸ਼ਾਹ ਦੇ ਬਚਨ ਆ। ਪਰ ਇਹ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ, ਗੁਰੂ ਗ੍ਰੰਥ ਸਾਹਿਬ ਦੀ ਸਿੱਖ ਕਹਾਉਣ ਵਾਲੇ ਕਹੀ ਜਾਣਗੇ ਕਿ ਭਗਤ ਧੰਨਾ ਜੀ ਨੇ ਰੱਬ ਨੂੰ ਪੱਥਰ ਵਿੱਚੋਂ ਪਾਇਆ, ਉਹਨਾਂ ਨੇ ਪੱਥਰ ਦੀ ਪੂਜਾ ਕੀਤੀ ਤੇ ਉਹਨਾਂ ਨੂੰ ਪੱਥਰ ਵਿੱਚੋਂ ਰੱਬ ਨੇ ਪ੍ਰਗਟ ਹੋ ਕੇ ਦਰਸ਼ਨ ਦਿੱਤੇ। ਹੁਣ ਆ ਜੇ ਦੋਵੇਂ ਗੱਲਾਂ, ਦੋਵਾਂ ਚੋਂ ਇੱਕ ਝੂਠੀ ਆ, ਚਾਹੇ ਤਾਂ ਜਿਹੜੀ ਆ ਬਣਾਈ ਹੋਈ ਕਹਾਣੀ ਆ ਇਹਨੂੰ ਸੱਚ ਮੰਨ ਲਓ, ਜਾਂ ਫਿਰ ਗੁਰੂ ਅਰਜਨ ਪਾਤਸ਼ਾਹ ਨੂੰ ਸੱਚ ਮੰਨ ਲਓ। ਗੁਰੂ ਅਰਜਨ ਪਾਤਸ਼ਾਹ ਤਾਂ ਕਹਿੰਦੇ ਆ ਵੀ ਪੱਥਰ ਦੀ ਪੂਜਾ ਕਰਨ ਵਾਲੇ ਦੀ ਘਾਲ ਅਜਾਈ ਜਾਂਦੀ ਆ। ਹੁਣ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਇਹ ਪਵਿੱਤਰ ਬੋਲ, ਦੂਜੇ ਪਾਸੇ ਸਤਿਗੁਰੂ ਸੱਚੇ ਪਾਤਸ਼ਾਹ ਜਿਹੜੇ ਪੱਥਰ ਪੂਜਾ ਕਰਨ ਵਾਲਾ ਉਹਨੂੰ ਮੂਰਖ ਕਹਿੰਦੇ ਆ। ਤੇ ਕੀ ਜੇ ਭਗਤ ਧੰਨਾ ਜੀ ਨੇ ਪੱਥਰ ਪੂਜਿਆ, ਫਿਰ ਤਾਂ ਗੁਰੂ ਪਾਤਸ਼ਾਹ ਦੀਆਂ ਨਜ਼ਰਾਂ ਵਿੱਚ ਤਾਂ ਪੱਥਰ ਪੂਜਣ ਵਾਲਾ ਮੂਰਖ ਆ। ਫਿਰ ਕੀ ਜਿਹਨੂੰ ਗੁਰੂ ਅਰਜਨ ਪਾਤਸ਼ਾਹ ਮੂਰਖ ਕਹਿ ਰਿਹਾ, ਕਿ ਉਹਨਾਂ ਦੇ ਬੋਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਦਰਜ ਕਰ ਲੈਂਦੇ?
ਹੁਣ ਗੁਰਬਾਣੀ ਦਾ ਸਿਧਾਂਤ ਆ ਜਿਹੜਾ, ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਫਲਸਫਾ, ਗੁਰੂ ਸਾਹਿਬ ਤੇ ਇਹ ਕਹਿੰਦੇ ਆ, ਪਾਥਰ ਲੈ ਪੂਜੈ ਮੁਗਧ ਗਵਾਰ, ਪੱਥਰ ਲੈ ਕੇ ਉਹਨੂੰ ਪੂਜਣ ਵਾਲੇ ਨੂੰ ਮੁਗਧ ਗਵਾਰ ਮੂਰਖ ਆਖਿਆ। ਤੇ ਨਾਲ ਹੀ ਪਾਤਸ਼ਾਹ ਨੇ ਕਿਹਾ, ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਅਜਾਈਂ ਜਾਏ। ਹੁਣ ਸਿੱਖ ਇਹ ਦੋ ਗੱਲਾਂ ਨੇ, ਇਹਨਾਂ ਚੋਂ ਇੱਕ ਕਬੂਲੂਗਾ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਲਿਖੀ ਹੋਈ ਹੈ। ਪਰ ਗੁਰੂ ਦੀ ਹਜ਼ੂਰੀ 'ਚ, ਗੁਰੂ ਦੀ ਤਾਬਿਆ 'ਚ ਬਹਿ ਕੇ ਬਾਬੇ ਤੇ ਉਹਨਾਂ ਬਾਬਿਆਂ ਦੀ ਕੁੱਛੜ 'ਚੋਂ ਨਿਕਲੇ ਹੋਏ ਇਹ ਜਿਹੜੇ ਹੈਗੇ ਨੇ ਬਣੇ ਹੋਏ ਬੁਲਾਰੇ, ਉਹ ਕਹੀ ਜਾਣਗੇ ਜੀ ਪੱਥਰ ਦੇ ਵਿੱਚੋਂ ਸ਼ਰਧਾ ਚਾਹੀਦੀ ਜੀ, ਭਗਤ ਧੰਨਾ ਜੀ ਨੇ ਪੱਥਰ 'ਚੋਂ ਰੱਬ ਪਾ ਲਿਆ, ਪੱਥਰ 'ਚੋਂ ਪ੍ਰਗਟ ਹੋ ਗਿਆ। ਫਿਰ ਦੱਸੋ ਗੁਰੂ ਅਰਜਨ ਪਾਤਸ਼ਾਹ ਦੀਆਂ ਇਹਨਾਂ ਪੰਕਤੀਆਂ ਦੇ ਕੀ ਅਰਥ ਕਰੋਗੇ? ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਅਜਾਈ ਜਾਏ। ਫਿਰ ਇਹਦਾ ਇਹਦਾ ਸਿੱਧਾ ਚੈਲੰਜ ਹੋ ਗਿਆ ਗੁਰੂ ਅਰਜਨ ਪਾਤਸ਼ਾਹ ਨੂੰ ਵੀ ਗੁਰੂ ਅਰਜਨ ਪਾਤਸ਼ਾਹ ਤੁਸੀਂ ਝੂਠ ਬੋਲੀ ਜਾਂਦੇ ਹੋ, ਤੁਹਾਨੂੰ ਪਤਾ ਨਹੀਂ ਸੀ, ਤੁਸੀਂ ਐਵੇਂ ਲਿਖਤਾ ਕਿ ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਅਜਾਈ ਜਾਏ। ਆ ਸਾਨੂੰ ਪਤਾ ਭਗਤ ਧੰਨਾ ਜੀ ਨੇ ਪੱਥਰ ਚੋਂ ਰੱਬ ਲੱਭਿਆ। ਹੁਣ ਇਹਨਾਂ ਦੋਵਾਂ ਚੋਂ ਇੱਕ ਗੱਲ ਸਮਝਣੀ ਪੈਣੀ ਹੈ, ਜਿੰਨਾ ਚਿਰ ਅਸੀਂ ਗੁਰਬਾਣੀ ਨੂੰ ਵਿਚਾਰ ਵਿਚਾਰ ਕੇ ਗੁਰਬਾਣੀ ਦੀ ਕਸਵੱਟੀ ਤੇ ਸਿੱਖੀ ਨੂੰ ਨਹੀਂ ਸਮਝਾਂਗੇ, ਓਨਾ ਚਿਰ ਅਸੀਂ ਇਸ ਘੁੰਮਣ ਘੇਰੀ 'ਚ ਫਸੇ ਰਵਾਂਗੇ।